ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ ਦੀ ਰਹਿਣ ਵਾਲੀ ਕੁਲਵਿੰਦਰ ਕੌਰ, ਜੋ ਕਿ ਆਪਣੇ ਘਰ ਤੋਂ ਗੁਰਦੁਆਰਾ ਸਾਹਿਬ ਵਿੱਚ ਆਪਣੇ ਬਜ਼ੁਰਗ ਭਰਾ ਦੇ ਨਾਲ ਆਈ ਸੀ। ਕੁਲਵਿੰਦਰ ਕੌਰ ਦੀ ਉਮਰ ਕਰੀਬ ਪੰਤਾਲੀ ਸਾਲ ਦੱਸੀ ਜਾ ਰਹੀ ਹੈ। ਪਾਣੀ ਜ਼ਿਆਦਾ ਸੀ, ਜਦੋਂ ਵਾਪਸ ਘਰ ਜਾਣ ਲੱਗੀ ਤਾਂ ਸੜਕ ਤੋਂ ਪੈਰ ਤਿਲਕਿਆ ਤਾਂ ਇੱਕ ਪੈਲੀ ਦੇ ਵਿੱਚ ਡਿੱਗ ਗਈ, ਜਿੱਥੇ ਪਾਣੀ ਜ਼ਿਆਦਾ ਸੀ ਅਤੇ ਡੁੱਬਣ ਕਰਕੇ ਕੁਝ ਦੂਰੀ ਤੱਕ ਰੁੜ੍ਹਦੀ ਗਈ। ਕੁਲਵਿੰਦਰ ਕੌਰ ਨੂੰ ਸਥਾਨਕ ਲੋਕਾਂ ਨੇ ਦੇਖਿਆ ਤੇ ਕੁਲਵਿੰਦਰ ਕੌਰ ਨੂੰ ਬਾਹਰ ਕੱਢਿਆ, ਪਰ ਜਦੋਂ ਕੁਲਵਿੰਦਰ ਕੌਰ ਨੂੰ ਬਾਹਰ ਕੱਢ ਕੇ ਹਸਪਤਾਲ ਲਿਜਾਂਦਾ ਗਿਆ ਤਾਂ ਉੱਥੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਕੁਲਵਿੰਦਰ ਕੌਰ ਦੇ ਭਰਾ ਅਤੇ ਸਥਾਨਕ ਲੋਕਾਂ ਨੇ ਕਿਹਾ ਕਿ ਕੁਲਵਿੰਦਰ ਕੌਰ ਗੁਰਦੁਆਰਾ ਸਾਹਿਬ ਦੇ ਵਿੱਚ ਆਈ ਸੀ, ਪਾਣੀ ਵਧਣ ਕਰਕੇ ਕੁਝ ਸਮਾਂ ਉਸ ਨੂੰ ਉੱਥੇ ਹੀ ਰੁਕਣਾ ਪਿਆ, ਪਰ ਕੁਲਵਿੰਦਰ ਕੌਰ ਜਦੋਂ ਵਾਪਸ ਘਰ ਜਾਣ ਲੱਗੀ ਤਾਂ ਉਸ ਦਾ ਪੈਰ ਤਿਲਕ ਗਿਆ ਅਤੇ ਪਾਣੀ ਵਿੱਚ ਡੁੱਬਣ ਕਰਕੇ ਉਸ ਦੀ ਮੌਤ ਹੋ ਗਈ।
ਮੇਰਾ ਨਾਂ ਗੁਰਮੀਤ ਸਿੰਘ ਮੇਰਾ ਨਾਮ ਆ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਖੋਦੇ ਬੇਟ, ਅਸੀਂ ਡੇਰੇ ਤੇ ਰਹਿੰਦੇ ਆ।
ਇਹ ਜਿਹੜੀ ਤੁਹਾਡੀ ਸਿਸਟਰ ਦੀ ਡੈਥ ਹੋਈ ਹੈ, ਕਿਵੇਂ ਹੋਈ?
ਮੈਂ ਵੀ ਅੱਗੇ ਅੱਗੇ ਤੁਰੀ ਜਾਂਦੀ, ਮੈਂ ਮਗਰ ਤੁਰੀ ਵੀ ਟਾਈਮ ਤੱਕਦਾ ਵੀ ਨਾ ਜਾ ਨਾ ਜਾ, ਤੇ ਮੈਂ ਮੈਂ ਮੁੜ ਕੇ ਮੈਂ ਬਾਜਾਂ ਮਾਰੀ, ਪਿਛਾਂ ਚੱਲੀਏ ਆਪਾਂ, ਬੈਠੇ ਚੰਗੇ ਭਲੇ ਬੈਠੇ ਆ, ਤੇ ਨਹੀਂ ਰੁਕੀ। ਇਹ ਕਹਿੰਦੇ ਇਹ ਮੁੰਡੇ ਰੁੜ ਗਈ ਆ। ਤੇ ਆ ਮਹਾਂ ਬਚਿਆ ਵਾਂ।
ਪਾਣੀ ਜ਼ਿਆਦਾ ਹੈ? ਪਾਣੀ ਜ਼ਿਆਦਾ ਹੈ?
ਪਾਣੀ ਤਾਂ ਬਹੁਤ ਜ਼ਿਆਦਾ, ਪਾਣੀ ਪਾਣੀ ਮੈਂ ਇਹਨਾਂ ਦਾ ਪਾਣੀ ਆ, ਮੈਂ ਆਪ ਰੋਡ ਚੱਲਿਆ ਹਾਂ।
ਗਲ ਪੈਲੀ ਦੀ ਗੱਲ
ਕੀ ਨਾਂ ਕੀ ਇਹਦਾ?
ਹੈਂ?
ਨਾਂ ਕੀ ਇਹਨਾਂ?
ਇਹਦਾ ਕਲਿੰਦਰ ਹੋ ਰਿਹਾ।
ਇੱਥੇ ਤੁਹਾਡੇ ਕੋਲ ਰਹਿੰਦੇ ਇਹ?
ਹਾਂਜੀ।
ਇੱਥੇ ਸੇਵਾ ਵੀ ਕਰਦਾ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ? ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ?
ਹੈਂ? ਹਾਂਜੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਅਰੇ ਮੰਗ ਕਰਨੇ ਆ ਵੀ ਇਹੋ ਹੀ ਵੀ ਵੀ ਇਹ ਬਾਜਾਂ ਦੀ ਤੇ ਮੈਂ ਰੋਟੀ ਪਾਣੀ ਪੱਕਦਾ ਰਹਿੰਦਾ।
ਮੇਰਾ ਨਾਮ ਸਰ ਪ੍ਰਗਟ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਰੱਤਾ ਜੀ, ਅੱਡਾ ਟਾਹਲੀ ਸਾਹਿਬ ਹੈ, ਗੁਰਦੁਆਰਾ ਟਾਹਲੀ ਸਾਹਿਬ ਇੱਥੇ ਦੁਕਾਨਾਂ, ਇੱਥੇ ਘਰ ਹੈ।
ਹਾਂਜੀ, ਆ ਜਿਹੜੇ ਅਹ, ਬਜ਼ੁਰਗ ਮਾਤਾ ਦੇ ਹੋਈ ਡੈਥ, ਕਿਵੇਂ ਹੋਈ?
ਇਹ ਵੀਰ ਜੀ ਕੱਲ ਦੇ ਪਾਣੀ ਆਉਣ ਤੋਂ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਆਏ ਸੀ, ਮੁੜ ਕੇ ਪਾਣੀ ਦਾ ਵਹਾਅ ਹੀ ਇੰਨਾ ਹੋ ਗਿਆ ਕਿ ਇਹਨਾਂ ਕੋਲ ਵਾਪਸ ਘਰ ਨਹੀਂ ਜਾਇਆ ਗਿਆ। ਤੇ ਹੁਣ ਇਹ ਇੱਥੇ ਹੀ ਰਾਤ ਦੇ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਕਿ ਲੱਥਾ ਵਾ, ਤੇ ਇਹਨਾਂ ਦਾ ਨਾਲ ਬ੍ਰਦਰ ਸੀ, ਤੇ ਅਜੇ ਥੋੜਾ ਜਿਹਾ ਗਾਂਹ ਹੀ ਹੋਏ ਨੇ ਪ- ਇੱਥੋਂ ਅੱਡੇ ਤੋਂ ਥੋੜਾ ਜਿਹਾ ਗਾਂਹ ਹੀ, ਤੇ ਅਜੇ ਪਿੰਡ ਦੇ ਕਾਫੀ ਦੂਰ ਇਹਨਾਂ ਦਾ। ਤੇ ਇਹਨਾਂ ਪੈਲੀ ਤੇ ਕਿਤੇ ਪੈਰ ਫਿਸਲ ਗਿਆ ਤੇ ਜਿਹਦਾ ਕਰਕੇ ਮੁੜ ਕੇ ਰੁੜ ਗਏ ਆ ਤੇ ਇਹਨਾਂ ਦੀ ਮੌਤ ਹੋ ਗਈ ਹੈਗਾ। ਮੁੜ ਕੇ ਇੱਥੇ ਗੁਰਦੁਆਰਾ ਸਾਹਿਬ ਲਿਆਂਦੇ ਇਹਨਾਂ ਨੂੰ, ਹੈਲਪ ਕਰਕੇ ਕੱਢ ਕੇ ਲਿਆਂਦਾ ਵਾ ਤੇ ਫਤਿਹਗੜ੍ਹ ਖੜਿਆ ਵਾ ਅ, ਆਪਣੇ ਗੁਰਦੁਆਰਾ ਕਾਰ ਸੇਵਾ ਬਾਬਾ ਗੁਰੂ ਕੇ ਬਾਗ ਵਾਲਿਆਂ ਦੀ, ਬਾਬਾ ਗੁਰਮੁਖ ਸਿੰਘ ਜੀ, ਉਹਨਾਂ ਨੇ ਗੱਡੀ ਮਿੰਟੋ ਮਿੰਟ ਹੀ ਦਿੱਤੀ ਆਪਣੀ ਤੇ ਫਤਿਹਗੜ੍ਹ ਖੜਿਆ ਵਾ ਹਸਪੀਟਲ, ਉੱਥੇ ਜਾ ਕੇ ਉਹਨਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਇਹਨਾਂ ਵੀ ਨਹੀਂ, ਇਹ ਖਤਮ ਹੋ ਗਏ ਆ। ਤੇ ਪ੍ਰਸ਼ਾਸਨ ਇੱਥੇ ਕੋਈ ਨਹੀਂ ਬੌੜਿਆ ਜੀ। ਵੇਖੋ ਇੱਥੋਂ ਸਵੇਰੇ ਸਵੇਰੇ ਹੁਣ ਫਤਿਹਗੜ੍ਹ ਗਈ, ਫਤਿਹਗੜ੍ਹ ਆਈ ਆ। ਇੱਥੇ ਗੁਰਦੁਆਰਾ ਸਾਹਿਬ ਵਿੱਚ ਵੀ ਇੱਕ ਗੱਡੀ ਲੱਗੀ, ਇੱਧਰ ਕੈਮਰੇ ਮਾਰ ਕੇ ਵੇਖ ਲਓ, ਤੇ ਐਸਡੀਐਮ ਸਾਹਿਬ ਲਿਖਿਆ ਵਾ ਗੱਡੀ ਦੇ ਉੱਤੇ, ਪਰ ਮੁਲਾਜ਼ਮ ਇੱਥੇ ਕੋਈ ਨਹੀਂ ਹੈਗਾ।
ਕੋਈ ਨਹੀਂ, ਕੋਈ ਸਰਕਾਰ ਦਾ ਪ੍ਰਬੰਧ ਹੀ ਕੋਈ ਨਹੀਂ ਗਾ।
ਲੋਕ ਆਪਣੇ ਘਰਾਂ ਨੂੰ ਬਚਾਉਣ ਵਾਸਤੇ।
ਸਰਕਾਰ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕਿਉਂਕਿ ਹੋ ਸਕਦਾ ਚਲੋ ਜੇ ਇੱਥੇ ਕੋਈ ਪ੍ਰਬੰਧ ਹੁੰਦਾ ਤੇ ਉਸੇ ਵੇਲੇ ਦੀ ਜਾਨ
ਕੋਈ ਲੌਸਮੈਂਟ ਨਹੀਂ ਹੋਈ।
ਬਾਜਨ
ਵੀ ਬਚਾਈ ਜਾ ਸਕਦੀ ਸੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹ ਸਾਡੇ ਜੀ ਇੱਥੋਂ ਬਾਬਾ ਗੁਰਮੀਤ ਸਿੰਘ ਆ ਖੋਦੇ ਬੇਟ ਤੋਂ, ਉਹਦੀ ਸਿਸਟਰ ਆ ਤੇ ਪੰਤਾਲੀ ਕੁ ਸਾਲ ਇਹਦੀ ਉਮਰ ਆ ਲੇਡੀਜ਼ ਦੀ।
ਪੰਤਾਲੀ ਕੁ ਸਾਲ।
ਤੇ ਚਲੋ ਇਹਨੇ ਜਦੋਂ ਰੁੜੀ, ਇਹਨੇ ਰੌਲਾ ਰੱਪਾ ਪਾਇਆ ਵਾ, ਉੱਥੇ ਲਾਗੇ ਸੈਲਰ ਸੀ ਤੇ ਉੱਥੋਂ ਜਿਹੜੀ ਲੇਬਰ ਸੀ ਉਹਨਾਂ ਨੇ ਛਾਲਾਂ ਮਾਰ ਕੇ ਵੀ ਬਚਾਉਣ ਦੀ ਕੋਸ਼ਿਸ਼ ਬੜੀ ਕੀਤੀ, ਪਰ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਉਹ ਗਾਂਹ ਰੁੜ ਗਈ ਆ। ਗਾਂਹ ਰੁੜਨ ਕਰਕੇ ਫਿਰ ਉਹਨਾਂ ਰੱਸਾ ਰੁੱਸਾ ਪਾ ਕੇ ਜਦੋਂ ਫੜ ਕੇ ਜਿੰਨੇ ਚਿਰ ਨੂੰ ਲਿਆਂਦੀ ਵਾਪਸ, ਉਹਨੇ ਚਿਰ ਨੂੰ ਇੱਥੇ ਲਿਆ ਕੇ ਚਲੋ ਆਪਾਂ ਫਸਟ ਏਡ ਦਿੱਤੀ ਆ, ਪਰ ਨਹੀਂ ਉਹਨਾਂ ਦੀ ਫਿਰ ਜਿਹੜਾ ਸਾਹ ਉਹ ਨਹੀਂ ਆਉਂਦਾ, ਜਿਹਦਾ ਕਰਕੇ ਬਾਅਦ ਚ ਫਤਿਹਗੜ੍ਹ ਹਸਪੀਟਲ ਖੜਿਆ, ਉੱਥੇ ਜਾ ਕੇ ਉਹਨਾਂ ਦਮ ਤੋੜਤਾ।
ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਬਿਲਕੁਲ ਤਿਆਰ ਬਰ ਤਿਆਰ ਕੀਤੀਆਂ,
ਕੋਈ ਵੀ ਨਹੀਂ ਇੱਥੇ ਆਈ ਜੀ।
ਵੇਖੋ ਵੀਰ ਜੀ, ਐਨਡੀਆਰ ਦੀ ਜਿਹੜੀ ਟੀਮ ਹੈ ਨਾ, ਜੇ ਕੋਈ ਆਈ ਆ ਤੇ ਕੋਈ
ਕਿ ਜੇ ਉਹ ਹੁੰਦੀ ਤੇ ਕੀ ਲੱਗਦਾ ਬਚਾਅ ਸਕਦਾ?
ਜਾਨ ਬਚ ਜਾ ਸਕਦੀ।
ਜਾਨ ਬਚ ਸਕਦੀ ਸੀ ਆਉਣੀ। ਹੁਣ ਜਿੱਦਾਂ ਮੰਨ ਲਓ ਉਹਦਾ ਲੋੜ ਆ ਸ਼ਾਮਾਂ ਨੂੰ ਪੈਂਦਾ ਚਾਹੇ ਸਵੇਰੇ ਪੈਂਦਾ। ਹੁਣ ਆਹ ਸਵੇ ਅੱਜ ਦਿਨ ਚੜ੍ਹਦੇ ਆ ਛੇ ਵਜੇ, ਸਾਢੇ ਛੇ, ਸੱਤ ਵਜੇ ਦਾ ਕੰਮ ਤਕਰੀਬਨ ਟਾਈਮ
ਹਾਂ ਹਾਂ।
ਹਾਂਜੀ, ਸੱਤ ਵਜੇ।
ਆ, ਸੱਤ ਵਜੇ ਹਾਦਸਾ ਹੋਇਆ ਤੇ ਸੱਤ ਵਜੇ ਤੱਕ ਅਜੇ ਤੱਕ ਨਾ ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਆ ਤੇ ਨਾ ਹੀ ਇੱਥੇ ਕੋਈ ਪ੍ਰਬੰਧਕ ਹੈ। ਸਿਰਫ ਇੱਕ ਗੱਡੀ ਲੱਗੀ ਐਸਡੀਐਮ ਗੱਡੀ ਦੇ ਅਗਲੇ ਬੰਨੇ ਲਿਖਿਆ ਵਾ ਐਸਡੀਐਮ ਸਾਹਿਬ, ਤੇ ਗੱਡੀ ਦੇ ਵਿੱਚ ਕੋਈ ਮੁਲਾਜ਼ਮ ਨਹੀਂ,
ਗੱਡੀ ਵਿੱਚ ਕੋਈ ਨਹੀਂ ਹੈਗਾ।
ਉਤਰਦਾ ਹੀ ਨਹੀਂ ਗੱਡੀ ਚੋਂ ਕੋਈ।
ਲਾਗੇ ਛਾਗੇ ਲਾਗੇ ਛਾਗੇ ਵੀ ਨਹੀਂ ਕੋਈ।
ਲਾਗੇ ਚਾਗੇ ਵੀ ਹੈ ਨਹੀਂ ਆ, ਤੇ ਐਂਬੂਲੈਂਸ ਦਾ ਕੋਈ ਇੱਥੇ ਪ੍ਰਬੰਧ ਨਹੀਂ
ਲਾਗੇ ਜਾ ਕੇ ਵੀ ਨਹੀਂ।
ਉਹ ਵੀ ਕੀ ਪਤਾ ਗੱਡੀ
ਹੈਗਾ।
ਘਰਾਂ 'ਚ ਤੋਰੀਆਂ ਟੰਗੀਆਂ
ਵਿਖਾਉਣ ਵਾਸਤੇ ਨਹੀਂ ਲਾਈ ਗੱਡੀ, ਕੀ ਪਤਾ ਗੱਡੀ ਲਾ ਕੇ ਅਫਸਰ ਇੱਥੇ ਹੈ ਕੀ ਆ।
ਐਂਬੋ ਐਂਬੂਲੈਂਸ ਦਾ ਵੀ ਵੀਰ ਜੀ ਇੱਥੇ ਕੋਈ ਪ੍ਰਬੰਧ ਨਹੀਂ। ਹੁਣ ਵੇਖੋ ਵੀ ਇਹ ਗੁਰੂ ਘਰ ਆ, ਚਲੋ ਇੱਥੇ ਇੱਕ ਇੰਨੇ ਪਿੰਡਾਂ ਦਾ ਜਿਹੜਾ ਵਾ ਹੜ੍ਹ ਪੀੜਤ ਨਾਲ ਲੋਕ ਮਰਨ ਡਏ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਵਾ, ਡੰਗਰ ਵੱਛਾ ਜਿਹੜਾ ਸੀ ਉਹ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਵਾ। ਹੁਣ ਇੱਥੇ ਨਾ ਤੇ ਕੋਈ ਪੀਣ ਵਾਲੇ ਪਾਣੀ ਦਾ ਅਜੇ ਤੱਕ ਪ੍ਰਬੰਧ ਕੀਤਾ ਵਾ, ਕਿਉਂਕਿ ਫਿਲਟਰਾਂ 'ਚ ਪਾਣੀ ਮੁੱਕ ਗਿਆ ਵਾ, ਜਿਹੜਾ ਥੱਲੜਾ ਪਾਣੀ ਉਹ ਰੇਤ ਵਾਲਾ ਆਉਣ ਡਿਆ ਵਾ, ਤੇ ਨਾ ਕੋਈ ਪਾਣੀ ਲੈ ਕੇ ਬੌੜਿਆ ਤੇ ਨਾ ਉੱਦਾਂ ਵੀ ਨਹੀਂ ਕਿਸੇ ਨੇ ਸਾਰ ਲਈ।
ਤੇ ਕੋਈ ਇਹ- ਇਹਦੇ ਸੰਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਹੈ ਜਦੀ ਰਖਾਈ ਹੈ ਰਿਪੋਰਟ?
ਨਹੀਂ, ਅਜੇ ਤੇ ਲੈ ਕੇ ਆਏ ਆ ਜੀ ਲਾਸ਼, ਹੁਣ ਕਰਦੇ ਆ, ਅਜੇ ਤੇ ਲੈ ਕੇ ਆਏ ਆ, ਹੁਣ ਸੰਪਰਕ ਕਰਦੇ ਆ।
ਅਜੇ ਫਤਿਹਗੜ੍ਹ ਤੋਂ ਲੈ ਕੇ ਆਏ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਾਨੀ ਮਾਨੀ ਨੁਕਸਾਨ ਆ, ਇਹ ਅਜੇ ਵੀ ਪਾਣੀ ਵਧਣ ਡਿਆ ਵਾ, ਤੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜਾ ਕੋਈ ਲੋਕ ਅਜੇ ਫਸੇ ਆ ਡੇਰਿਆਂ ਦੇ ਉੱਤੇ, ਚਾਹੇ ਉਹਨਾਂ ਨੂੰ ਕਿਤੇ ਸੁਰੱਖਿਅਤ ਥਾਵਾਂ ਪਵੇ। ਸਾਡੇ ਆਪਣੇ ਜੀ ਫਸੇ ਆ, ਮੇਰੇ ਪਿੰਡ ਰੱਤੇ ਸਾਡੀ ਤਾਈ ਆ ਮੇਰੀ, ਇੱਕ ਭਾਬੀ ਆ, ਉਹ ਡੇਰੇ ਤੇ ਫਸੇ ਆ, ਉੱਥੇ ਕੋਈ ਕਿਸ਼ਤੀ ਦਾ ਪ੍ਰਬੰਧ ਨਹੀਂ ਹੋਇਆ ਅਜੇ ਤੱਕ, ਉਹ ਉੱਥੇ ਫਸੇ ਆ ਨੇ।
ਡੰਗਰ ਵੀ ਲੋਕਾਂ ਦੇ ਬੰਦੀ ਪਏ।
ਹਾਂਜੀ, ਉਹ ਜਾ ਹੁਣ
ਕਿੰਨੇ ਕਿੰਨੇ ਫੁੱਟ ਹੈ ਜਿਹੜਾ ਪਾਣੀ ਹੈ ਜਿਹੜਾ ਅਸਲ ਪਿੰਡਾਂ ਦੇ ਵਿੱਚ?
ਪਿੰਡ ਦੇ ਵਿੱਚ ਭਾਜੀ ਸਾ ਅੱਠ ਤੋਂ ਨੌ ਫੁੱਟ ਦੇ ਵਿੱਚ ਪੈਲੀਆਂ 'ਚ ਪਾਣੀ ਆ, ਤੇ ਜਿਹੜਾ ਰੋਡ ਤੇ ਪਾਣੀ ਆ ਉਹ ਤਿੰਨ ਤੋਂ ਚਾਰ ਫੁੱਟ, ਤੇ ਚਾਰ ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੰਘ ਸਕਦਾ, ਕਿਉਂਕਿ ਇਹ ਕਿਹੜੀ ਨਹਿਰ ਹੈ ਜਿਹੜੀ ਥੋੜ੍ਹਾ ਤੇ ਬਹੁਤ ਖੁੱਲ੍ਹਾ ਪਾਣੀ ਤੇਜ਼ ਆਉਣ ਡਿਆ।
ਵਹਾਅ ਬੜਾ ਪਾਣੀ ਦਾ ਤੇਜ਼।
ਹਾਂਜੀ, ਆ ਵੀ ਹੁਣ ਵਹਾਅ ਦੇ ਕਾਰਨ ਹੀ ਰੁੜੀ ਆ ਵਿਚਾਰੀ, ਸੜਕ ਤੇ ਤੁਰੀ ਜਾਂਦੀ ਸੀ, ਪਾਣੀ ਇੰਨਾ ਤੇਜ਼ ਹੀ ਕਿ ਇਹਨੂੰ ਧੱਕ ਕੇ ਲੈ ਗਿਆ, ਇਹਦੇ ਪੈਰ ਨਹੀਂ ਲੱਗੇ। ਮੁੜ ਕੇ ਲਾਗੇ ਦਾ ਭਰਾ ਹੀ ਬੜੀ ਫੜਨ ਦੀ ਉਹਨੇ ਕੋਸ਼ਿਸ਼ ਕੀਤੀ, ਇਹ ਵੀ ਡੁੱਬ ਚੱਲਿਆ ਸੀ, ਆ ਗੁਰਮੀਤ ਸਿੰਘ ਇਹ ਵੀ ਡੁੱਬ ਚੱਲਿਆ ਸੀ, ਤੇ ਜਿਹਦਾ ਕਰਕੇ ਉਹ ਵਿਚਾਰੇ ਇਹਨੇ ਆਪਣੀ ਬੜੀ ਮੁਸ਼ਕਲ ਜਾਨ ਬਚਾਈ ਆ ਤੇ ਉਹ ਥੱਲੇ ਰੁੜ ਗਈ ਆ।